ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਵਾਲੇ ਹਾਂ ਜੀ ਕਿ ਕਿਵੇਂ ਇੱਕ ਵੀਰ ਦੇ ਉੱਤੇ ਬਾਬਾ ਜੀ ਨੇ ਆਪਣੀ ਕਿਰਪਾ ਵਰਸਾ ਦਿੱਤੀ, ਕਿਵੇਂ ਉਸ ਨੂੰ ਦੱਸਿਆ ਅਮੀਰ ਹੋਣ ਦਾ ਮੰਤਰ, ਜਿਸ ਨੂੰ ਅਪਣਾ ਕੇ ਉਹ ਜਿਹੜਾ ਵੀਰ ਸੀ ਆਪਣੀ ਜ਼ਿੰਦਗੀ ਵਿੱਚ ਖੁਸ਼ਹਾਲ ਹੋ ਜਾਂਦਾ ਹੈ। ਸੋ ਇਸ ਬਾਰੇ ਸਾਰੀ ਹੀ ਗੱਲਬਾਤ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਵੀ ਬਣ ਜਾਵੇ, ਤੁਹਾਡੇ ਮਨ ਦੀਆਂ ਸਾਰੀਆਂ ਹੀ ਮੰਜ਼ਲਾਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕਰਨ ਵਾਲੇ ਹਾਂ ਬਹੁਤ ਹੀ ਕੰਮ ਆਉਣ ਵਾਲੀ ਹੈ। ਅਸੀਂ ਗੱਲ ਕਰਨੀ ਹੈ ਕਿ ਅਸੀਂ ਜੋ ਵੀ ਬਣਨਾ ਚਾਹੁੰਦੇ ਹਾਂ, ਜੋ ਵੀ ਸਾਡੇ ਸੁਪਨੇ ਹਨ, ਜੋ ਵੀ ਸਾਡੀ ਮੰਜ਼ਿਲ ਹੈ, ਅਸੀਂ ਉਸ ਨੂੰ ਪ੍ਰਾਪਤ ਕਰ ਸਕਦੇ ਹਾਂ। ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ, ਸਾਡੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਸਕਦੀਆਂ ਹਨ, ਪਰ ਇਹ ਕਿਵੇਂ ਹੋਣਗੀਆਂ ਇਹਦੇ ਬਾਰੇ ਆਪਾਂ ਇਹ ਵੀਡੀਓ ਵਿੱਚ ਗੱਲਬਾਤ ਕਰਨ ਵਾਲੇ ਹਾਂ। ਸੋ ਇਸ ਲਈ ਇਸ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਜਾਵੇ ਤੇ ਵਿਚਾਰ ਸੁਣਨ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਵੀ ਬਦਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਨਿੱਕੀ ਜਿਹੀ ਕਹਾਣੀ ਰੂਪੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਇਸ ਦੇ ਰਾਹੀਂ ਗੱਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਸਮਝ ਵਿੱਚ ਆ ਜਾਵੇਗੀ। ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲ ਨੂੰ ਕਰਾਂਗੇ ਜੀ। ਤਾਂ ਇਸ ਕਹਾਣੀ ਦੇ ਰਾਹੀਂ ਇੱਕ ਨੌਜਵਾਨ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਦੇ ਨਾਲ ਭਰ ਚੁੱਕਿਆ ਸੀ। ਕਹਿੰਦੇ ਕਿ ਉਹਦਾ ਸੁਭਾਅ ਇੰਨਾ ਕੁ ਚਿੜਚਿੜਾ ਹੋ ਚੁੱਕਾ ਸੀ, ਉਹ ਕਦੇ ਵੀ ਕਿਸੇ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕਰਦਾ। ਆਪਣੇ ਮਾਤਾ-ਪਿਤਾ ਦਾ ਇਕਲੌਤਾ ਪੁੱਤਰ ਸੀ, ਪਰ ਮਾਤਾ-ਪਿਤਾ ਦੇ ਕਹਿਣੇ ਵਿੱਚੋਂ ਬਿਲਕੁਲ ਬਾਹਰ ਸੀ। ਇਸ ਕਰਕੇ ਉਹਦੇ ਮਾਤਾ-ਪਿਤਾ ਬਹੁਤ ਦੁਖੀ ਪਰੇਸ਼ਾਨ ਰਹਿੰਦੇ ਸਨ, ਕਿਉਂਕਿ ਆਪਣੇ ਪੁੱਤਰ ਤੋਂ ਬਹੁਤ ਆਸਾਂ ਸੀ ਕਿ ਸਾਡਾ ਸਾਡੇ ਜੀਵਨ ਵਿੱਚ ਕਾਮਯਾਬ ਹੋ ਜਾਵੇਗਾ ਤੇ ਨਾਲ ਹੀ ਆਪਣੀ ਕਾਮਯਾਬੀ ਨੂੰ ਹਾਸਲ ਕਰਕੇ ਸਾਨੂੰ ਵੀ ਖੁਸ਼ੀਆਂ ਦੇਵੇਗਾ, ਆਪਣੇ ਜੀਵਨ ਦੇ ਵਿੱਚ ਖੁਸ਼ ਰਹੇ, ਸਾਡਾ ਵੀ ਬੁਢਾਪੇ ਦਾ ਸਹਾਰਾ ਬਣ ਜਾਵੇ। ਪਰ ਉਹਨਾਂ ਦਾ ਪੁੱਤਰ ਤਾਂ ਦਿਨੋਂ ਦਿਨ ਉਹਨਾਂ ਤੋਂ ਦੂਰ ਹੁੰਦਾ ਜਾ ਰਿਹਾ ਸੀ। ਕਦੇ ਵੀ ਉਹਨਾਂ ਦੇ ਕੋਲ ਬੈਠ ਕੇ ਗੱਲਬਾਤ ਨਾ ਕਰਦਾ, ਜਦੋਂ ਵੀ ਕਰਦਾ ਬਸ ਲੜਾਈ ਝਗੜਾ ਕਰਦਾ, ਆਪਣੇ ਮਾਤਾ-ਪਿਤਾ ਨੂੰ ਕੋਸਦਾ ਰਹਿੰਦਾ, ਤੁਸੀਂ ਮੇਰੇ ਲਈ ਕੀਤਾ ਹੀ ਕੀ ਹੈ। ਕਦੇ ਪਰਮਾਤਮਾ ਨੂੰ ਕੋਸਦਾ, ਪਰਮਾਤਮਾ ਨੇ ਮੈਨੂੰ ਇੱਕ ਗਰੀਬ ਘਰ ਵਿੱਚ ਜਨਮ ਦੇ ਦਿੱਤਾ ਹੈ, ਇੱਦਾਂ ਦੀਆਂ ਮੁਸ਼ਕਿਲ ਚੁਣੌਤੀਆਂ ਭਰੇ ਜੀਵਨ ਦੇ ਨਾਲੋਂ ਤਾਂ ਮੈਂ ਇੱਦਾਂ ਹੀ ਚੰਗਾ ਸੀ। ਆਪਣੇ ਮਾਤਾ-ਪਿਤਾ ਨੂੰ ਤਾਂ ਕਈ ਵਾਰ ਇਹ ਗੱਲ ਕਹਿ ਦਿੰਦਾ ਸੀ, ਜੇਕਰ ਤੁਸੀਂ ਮੇਰੇ ਲਈ ਕੁਝ ਨਹੀਂ ਕਰ ਸਕਦੇ, ਇਹਦੋਂ ਚੰਗਾ ਸੀ ਤੁਸੀਂ ਮੈਨੂੰ ਜੰਮਦੇ ਨੂੰ ਮਾਰ ਦਿੰਦੇ।
ਇਹ ਗੱਲਾਂ ਸੁਣ ਕੇ ਮਾਤਾ ਪਿਤਾ ਦੇ ਦਿਲ ਤੇ ਕੀ ਬੀਤਦੀ, ਇਹ ਤਾਂ ਉਹੀ ਜਾਣਦੇ ਸਨ, ਪਰ ਕੁਝ ਨਹੀਂ ਸਨ ਕਰ ਸਕਦੇ। ਸਿਰਫ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਹੀ ਕਰ ਸਕਦੇ ਸਨ। ਇਹ ਕੰਮ ਉਹ ਦੋਵੇਂ ਵੇਲੇ ਕਰਦੇ, ਦੋਵੇਂ ਵੇਲੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਕਿ ਪਰਮਾਤਮਾ ਤੁਸੀਂ ਹੀ ਸਾਡੇ ਪੁੱਤਰ ਦੇ ਮਨ ਵਿੱਚ ਵਸ ਜਾਓ, ਇਹ ਕਿਹੜੇ ਰਾਹੇ ਤੁਰ ਪਿਆ ਹੈ, ਇਹਨੂੰ ਸਿੱਧੇ ਰਾਹੇ ਪਾਓ। ਇਹ ਤਾਂ ਕਿਸੇ ਦੀ ਵੀ ਗੱਲ ਸੁਣਨ ਮੰਨਣ ਨੂੰ ਤਿਆਰ ਨਹੀਂ ਹੈ। ਕਹਿੰਦੇ ਜਦੋਂ ਹਰ ਵੇਲੇ ਅਰਦਾਸਾਂ ਬੇਨਤੀਆਂ ਕਰਦੇ, ਜਿਵੇਂ ਪਰਮ ਪਿਤਾ ਪਰਮਾਤਮਾ ਨੇ ਉਹਨਾਂ ਦੀ ਅਰਦਾਸ ਸੁਣ ਲਈ। ਇੱਕ ਵਾਰ ਉਹਨਾਂ ਦੇ ਪਿੰਡ ਇੱਕ ਸੰਤ ਮਹਾਂਪੁਰਖ ਜੀ ਆਏ, ਜਿਨ੍ਹਾਂ ਦੇ ਬਾਰੇ ਬਹੁਤ ਸੁਣਿਆ ਸੀ ਕਿ ਇਹ ਮਹਾਂਪੁਰਖ ਜੀ ਹਨ, ਇਹਨਾਂ ਦੇ ਕੋਲ ਹਰ ਇੱਕ ਮੁਸ਼ਕਿਲ ਦਾ ਹੱਲ ਹੁੰਦਾ ਹੈ। ਕਹਿੰਦੇ ਉਹ ਨੌਜਵਾਨ ਦਾ ਪਿਤਾ ਮਹਾਂਪੁਰਖਾਂ ਦੇ ਕੋਲ ਗਿਆ ਤੇ ਜਾ ਕੇ ਸਾਰੀ ਗੱਲਬਾਤ ਦੱਸ ਦਿੱਤੀ। ਮਹਾਂਪੁਰਖੋ, ਮੇਰਾ ਇੱਕ ਹੀ ਪੁੱਤਰ ਹੈ ਤੇ ਸਾਨੂੰ ਆਪਣੇ ਪੁੱਤ ਤੋਂ ਬੜੀਆਂ ਆਸਾਂ ਉਮੀਦਾਂ ਹਨ, ਪਰ ਉਹ ਆਸਾਂ ਉਮੀਦਾਂ ਸਾਨੂੰ ਪੂਰੀਆਂ ਹੁੰਦੀਆਂ ਨਹੀਂ ਨਜ਼ਰ ਆ ਰਹੀਆਂ। ਮੇਰਾ ਪੁੱਤਰ ਤਾਂ ਦਿਨੋਂ ਦਿਨ ਨਿਰਾਸ਼ਾ ਦੇ ਨਾਲ ਘਿਰ ਚੁੱਕਾ ਹੈ, ਸਾਡੇ ਤੋਂ ਦੂਰ ਹੁੰਦਾ ਜਾ ਰਿਹਾ ਹੈ। ਕਹਿੰਦੇ ਉਹ ਮਹਾਂਪੁਰਖਾਂ ਨੇ ਕਿਹਾ ਕਿ ਭਾਈ ਤੂੰ ਆਪਣੇ ਪੁੱਤਰ ਨੂੰ ਸਾਡੇ ਕੋਲ ਲੈ ਕੇ ਆ, ਅਸੀਂ ਉਸ ਨੂੰ ਸਮਝਾਵਾਂਗੇ। ਪਰ ਕਹਿੰਦੇ ਉਹ ਨੌਜਵਾਨ ਦੇ ਪਿਤਾ ਨੇ ਕਿਹਾ, ਬਾਬਾ ਜੀ, ਉਹਨੂੰ ਮੈਂ ਤੁਹਾਡੇ ਕੋਲ ਨਹੀਂ ਲਿਆ ਸਕਦਾ, ਤੁਸੀਂ ਨਹੀਂ ਜਾਣਦੇ ਬੜਾ ਕੌੜਾ ਬੋਲਦਾ ਹੈ, ਹਰ ਗੱਲ ਤੇ ਬਹਿਸ ਕਰਦਾ ਹੈ, ਕਿਤੇ ਇਹ ਨਾ ਹੋਵੇ ਕਿ ਕਿਸੇ ਗੱਲੋਂ ਤੁਹਾਡਾ ਹੀ ਅਪਮਾਨ ਕਰ ਦੇਵੇ। ਤੇ ਕਹਿੰਦੇ ਕਿ ਮਹਾਂਪੁਰਖ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੁਸੀਂ ਉਸ ਨੂੰ ਮੇਰੇ ਕੋਲ ਜ਼ਰੂਰ ਲੈ ਕੇ ਆਓ। ਮੈਨੂੰ ਹਰ ਰੋਜ਼ ਇੱਦਾਂ ਦੇ ਹੀ ਇਨਸਾਨ ਮਿਲਦੇ ਹਨ, ਮੈਨੂੰ ਪਤਾ ਹੈ ਮੈਂ ਉਹਨਾਂ ਦੇ ਨਾਲ ਕਿਸ ਤਰੀਕੇ ਨਾਲ ਗੱਲਬਾਤ ਕਰਨੀ ਹੈ। ਤੁਸੀਂ ਜਿਵੇਂ ਤਿਵੇਂ ਕਰਕੇ ਇੱਕ ਵਾਰ ਉਸ ਨੂੰ ਮੇਰੇ ਕੋਲ ਲੈ ਕੇ ਆਓ। ਕਹਿੰਦੇ ਕਿ ਉਸ ਪਿਤਾ ਨੇ ਆਪਣੇ ਪੁੱਤਰ ਨੂੰ ਆ ਕੇ ਕਿਹਾ, ਪੁੱਤਰ, ਆਪਣੇ ਪਿੰਡ ਵਿੱਚ ਇੱਕ ਬੜੇ ਕਮਾਈ ਵਾਲੇ ਸੰਤ ਮਹਾਂਪੁਰਖ ਆਏ ਨੇ, ਬੜੇ ਵਿਦਵਾਨ ਪੁਰਖ ਨੇ, ਉਹਨਾਂ ਦੇ ਕੋਲ ਹਰ ਮੁਸ਼ਕਿਲ ਪਰੇਸ਼ਾਨੀ ਦਾ ਹੱਲ ਹੈ, ਮੇਰੇ ਨਾਲ ਉਹਨਾਂ ਦੇ ਕੋਲ ਚੱਲ, ਤੇਰੇ ਜੀਵਨ ਦੀ ਨਿਰਾਸ਼ਾ, ਨੈਗੇਟਿਵਿਟੀ ਦੂਰ ਹੋ ਜਾਵੇਗੀ। ਪਰ ਕਹਿੰਦੇ ਉਹ ਨੌਜਵਾਨ ਕਹਿਣ ਲੱਗਾ ਕਿ ਮੈਂ ਨਹੀਂ ਇਹਨਾਂ ਪਖੰਡੀਆਂ ਨੂੰ ਮੰਨਦਾ, ਹਰ ਵੇਲੇ ਰੱਬ ਦੀ ਗੱਲ ਕਰਦੇ ਆ, ਕਰਮਾਂ ਦੀ ਗੱਲ ਕਰਦੇ ਆ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਇਸ ਕਰਕੇ ਮੈਨੂੰ ਉੱਥੇ ਜਾਣ ਨੂੰ ਨਾ ਕਹੋ। ਪਰ ਕਹਿੰਦੇ ਕਿ ਜਦੋਂ ਪਿਤਾ ਨੇ ਇਹ ਗੱਲ ਕਹੀ ਕਿ ਨਹੀਂ ਪੁੱਤਰ, ਉਹ ਗਰੀਬੀ ਨੂੰ ਦੂਰ ਕਰਨ ਦਾ ਮੰਤਰ ਵੀ ਦਿੰਦੇ ਹਨ, ਤੂੰ ਵੀ ਆਪਣੀ ਗਰੀਬੀ ਤੋਂ ਤਾਂ ਦੁਖੀ ਪਰੇਸ਼ਾਨ ਹੈ, ਤੂੰ ਗਰੀਬੀ ਦੂਰ ਕਰਨਾ ਚਾਹੁੰਦਾ ਹੈ ਨਾ, ਤਾਂ ਇਸ ਮੰਤਰ ਤੈਨੂੰ ਉਸ ਬਾਬੇ ਦੇ ਕੋਲੋਂ ਹੀ ਮਿਲਣਾ ਹੈ। ਮੈਂ ਹੁਣੇ-ਹੁਣੇ ਉਹਨਾਂ ਨਾਲ ਗੱਲ ਕਰਕੇ ਆਇਆ ਹਾਂ, ਉਹਨਾਂ ਨੇ ਮੈਨੂੰ ਯਕੀਨ ਦਿੱਤਾ ਕਿ ਮੈਂ ਤੇਰੇ ਪੁੱਤਰ ਨੂੰ ਅਮੀਰ ਹੋਣ ਦਾ ਮੰਤਰ ਦੇ ਦੇਵਾਂਗਾ, ਪਰ ਇਹ ਮੰਤਰ ਉਸ ਨੂੰ ਆਪ ਮੇਰੇ ਕੋਲ ਆ ਕੇ ਲੈਣਾ ਪੈਣਾ ਹੈ। ਕਹਿੰਦੇ ਪਿਤਾ ਦੀ ਇਹ ਗੱਲ ਸੁਣ ਕੇ ਨੌਜਵਾਨ ਦੀਆਂ ਅੱਖਾਂ 'ਚ ਚਮਕ ਆ ਗਈ, ਕਿਉਂਕਿ ਇਹੋ ਤਾਂ ਉਹ ਚਾਹੁੰਦਾ ਸੀ, ਮੈਂ ਰਾਤੋਂ ਰਾਤ ਅਮੀਰ ਹੋ ਜਾਵਾਂ, ਮੈਨੂੰ ਕੋਈ ਐਸਾ ਢੰਗ ਤਰੀਕਾ ਮਿਲ ਜਾਵੇ।
ਉਹ ਆਪਣੇ ਪਿਤਾ ਦੇ ਨਾਲ ਉਹਨਾਂ ਮਹਾਂਪੁਰਖਾਂ ਦੇ ਕੋਲ ਪਹੁੰਚ ਗਿਆ। ਜਾ ਕੇ ਨਮਸਕਾਰ ਨਹੀਂ ਕੀਤੀ, ਬੈਠ ਗਿਆ। ਕਹਿੰਦੇ ਕਿ ਮਹਾਂਪੁਰਖ ਜੀ ਪਰਮਾਤਮਾ ਦੇ ਨਾਮ ਦੀ ਗੱਲ ਕਰ ਰਹੇ ਸਨ, ਕਰਮਾਂ ਦੀ ਗੱਲ ਕਰ ਰਹੇ ਸਨ। ਇਹ ਉੱਠ ਕੇ ਉੱਥੋਂ ਖੜ੍ਹਾ ਹੋਇਆ ਤੇ ਕਹਿਣ ਲੱਗਾ, ਬਾਬਾ ਜੀ, ਜੇਕਰ ਤੁਸੀਂ ਮੈਨੂੰ ਅਮੀਰ ਹੋਣ ਦਾ ਮੰਤਰ ਦੇ ਸਕਦੇ ਤਾਂ ਦੇ ਦਿਓ, ਮੈਨੂੰ ਇਹ ਰੱਬ ਦੀਆਂ ਗੱਲਾਂ ਤੇ ਕਰਮ ਦੀਆਂ ਗੱਲਾਂ ਵਿੱਚ ਕੋਈ ਦਿਲਚਸਪੀ ਨਹੀਂ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ ਕਿ ਪੁੱਤਰ, ਇਹ ਰੱਬ ਦੀ ਰਜ਼ਾ ਵਿੱਚ ਹੀ ਹੈ ਸਭ ਕੁਝ, ਸਭ ਕੁਝ ਹੋ ਰਿਹਾ ਹੈ। ਤੈਨੂੰ ਰੱਬ ਦੀਆਂ ਗੱਲਾਂ ਚੰਗੀਆਂ ਕਿਉਂ ਨਹੀਂ ਲੱਗਦੀਆਂ? ਪਰਮਾਤਮਾ ਦੀਆਂ ਗੱਲਾਂ ਕਿਉਂ ਨਹੀਂ ਚੰਗੀਆਂ ਲੱਗਦੀਆਂ? ਕਹਿੰਦੇ ਇਹ ਲੜਕਾ ਕਹਿਣ ਲੱਗਾ, ਪਰਮਾਤਮਾ ਨੇ ਮੈਨੂੰ ਦਿੱਤਾ ਹੀ ਕੀ ਆ? ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਪੁੱਤਰ, ਤੈਨੂੰ ਕਿੰਨਾ ਸੋਹਣਾ ਸਰੀਰ ਦਿੱਤਾ, ਵੇਖ ਤੂੰ ਕਿੰਨਾ ਸੋਹਣਾ ਨੌਜਵਾਨ ਹੈ। ਕਹਿੰਦੇ ਉਹ ਨੌਜਵਾਨ ਲੜਕਾ ਕਹਿਣ ਲੱਗਾ, ਇਹਦੇ ਵਿੱਚ ਕੀ ਖਾਸ? ਉਹਨਾਂ ਨੇ ਮੈਨੂੰ ਕੀ ਕਰਨਾ ਸੀ? ਮੈਂ ਜਿੱਦਾਂ ਦਾ ਸਰੀਰ ਸੀ, ਹਰ ਵੇਲੇ ਚਿੰਤਾਵਾਂ ਤੇ ਪਰੇਸ਼ਾਨੀਆਂ ਨਾਲ ਘਿਰਿਆ ਰਹਿੰਦਾ ਹਾਂ। ਜ਼ਿੰਦਗੀ ਵਿੱਚ ਇੰਨੇ ਦੁੱਖ ਦਿੱਤੇ, ਇੰਨੀਆਂ ਪਰੇਸ਼ਾਨੀਆਂ ਦਿੱਤੀਆਂ, ਇਸ ਕਰਕੇ ਮੈਨੂੰ ਰੱਬ ਦਾ ਨਾਮ ਚੰਗਾ ਹੀ ਨਹੀਂ ਲੱਗਦਾ। ਨਾ ਹੀ ਮੈਂ ਰੱਬ ਦੇ ਨਾਮ ਦੀ ਕੋਈ ਗੱਲਬਾਤ ਸੁਣਨਾ ਚਾਹੁੰਦਾ ਹਾਂ। ਮੈਨੂੰ ਤੁਸੀਂ ਅਮੀਰ ਹੋਣ ਦਾ ਮੰਤਰ ਦੇ ਸਕਦੇ ਹੋ, ਦਿਓ, ਨਹੀਂ ਤਾਂ ਮੈਨੂੰ ਫਿਰ ਜਾਣ ਦਿਓ। ਕਹਿੰਦੇ ਕਿ ਮਹਾਤਮਾ ਨੇ ਕਿਹਾ ਕਿ ਪੁੱਤਰ, ਕਾਹਲਾ ਨਾ ਪੈ, ਬੈਠ ਜਾ। ਜੇਕਰ ਤੈਨੂੰ ਰੱਬ ਦੇ ਨਾਮ ਦੀ ਗੱਲ ਚੰਗੀ ਨਹੀਂ ਲੱਗਦੀ ਤਾਂ ਫਿਰ ਅਸੀਂ ਨਹੀਂ ਕਰਦੇ। ਤੂੰ ਅਮੀਰ ਹੋਣਾ ਚਾਹੁੰਦਾ ਹੈ, ਆਪਾਂ ਤੈਨੂੰ ਅਮੀਰ ਹੋਣ ਦਾ ਰਾਹ ਦੱਸ ਦਿੰਦੇ ਹਾਂ। ਕਹਿੰਦੇ ਕਿ ਲੜਕਾ ਫਿਰ ਤੋਂ ਉੱਠ ਕੇ ਬੈਠ ਗਿਆ। ਮਹਾਤਮਾ ਜੀ ਨੇ ਕਿਹਾ, ਪੁੱਤਰ, ਮੈਂ ਇੱਕ ਐਸੇ ਇਨਸਾਨ ਨੂੰ ਜਾਣਦਾ ਹਾਂ ਜੋ ਤੈਨੂੰ ਅਮੀਰ ਬਣਾ ਸਕਦਾ ਹੈ। ਮਹਾਂਪੁਰਖਾਂ ਨੇ ਕਿਹਾ, ਉਹ ਇਨਸਾਨ ਹੈ ਆਪਣੇ ਨਗਰ ਦਾ ਸਭ ਤੋਂ ਅਮੀਰ ਇਨਸਾਨ। ਮੈਂ ਆਪਣੇ ਰਾਜੇ ਦੀ ਗੱਲ ਕਰ ਰਿਹਾ ਹਾਂ। ਰਾਜਾ ਤੈਨੂੰ ਸੋਨੇ ਨਾਲ ਤੋਲ ਸਕਦਾ ਹੈ ਜੇ ਤੂੰ ਉਹਨੂੰ ਆਪਣੀਆਂ ਦੋ ਚੀਜ਼ਾਂ ਦੇ ਦੇਵੇਂ। ਇਹ ਨੌਜਵਾਨ ਲੜਕੇ ਨੇ ਕਿਹਾ, ਮੈਨੂੰ ਉਹ ਰਾਜੇ ਨੂੰ ਕੀ ਦੇਣਾ ਪੈਣਾ ਹੈ? ਮਹਾਂਪੁਰਖਾਂ ਨੇ ਕਿਹਾ, ਕੁਝ ਖਾਸ ਨਹੀਂ, ਜਿਹੜੀਆਂ ਚੀਜ਼ਾਂ ਤੈਨੂੰ ਬਿਲਕੁਲ ਵੀ ਪਸੰਦ ਨਹੀਂ, ਉਹੀ ਚੀਜ਼ਾਂ ਦੇਣੀਆਂ ਹਨ। ਨੌਜਵਾਨ ਲੜਕੇ ਨੇ ਫਿਰ ਕਿਹਾ ਕਿ ਮਹਾਤਮਾ ਜੀ, ਮੇਰੇ ਨਾਲ ਬੁਝਾਰਤਾਂ ਨਾ ਪਾਓ, ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰੋ ਕਿ ਮੈਨੂੰ ਰਾਜੇ ਨੂੰ ਕੀ ਦੇਣਾ ਪੈਣਾ ਹੈ ਤੇ ਬਦਲੇ ਵਿੱਚ ਰਾਜਾ ਮੈਨੂੰ ਕੀ ਦੇ ਸਕਦਾ ਹੈ। ਮਹਾਤਮਾ ਪੁਰਖ ਨੇ ਕਿਹਾ ਕਿ ਤੁਸੀਂ ਪੁੱਤਰ ਫਿਰ ਸੁਣ, ਰਾਜੇ ਦਾ ਇੱਕ ਪੁੱਤਰ ਹੈ ਜੋ ਜਨਮ ਤੋਂ ਹੀ ਨੇਤਰਹੀਣ ਹੈ। ਬਸ ਤੈਨੂੰ ਉਹਨੂੰ ਆਪਣੀਆਂ ਇਹ ਦੋਵੇਂ ਅੱਖਾਂ ਦੇਣੀਆਂ ਪੈਣੀਆਂ ਹਨ ਤੇ ਬਦਲੇ ਵਿੱਚ ਤੈਨੂੰ ਸੋਨਾ, ਚਾਂਦੀ, ਹੀਰੇ, ਜਵਾਹਰਾਤ ਜੋ ਮਰਜ਼ੀ ਮੰਗ ਲਵੀਂ, ਰਾਜਾ ਸਭ ਕੁਝ ਦੇਣ ਲਈ ਤਿਆਰ ਹੈ। ਇਹ ਗੱਲ ਸੁਣ ਕੇ ਲੜਕੇ ਨੇ ਜਲਦੀ ਨਾਲ ਆਪਣੀਆਂ ਅੱਖਾਂ ਤੇ ਹੱਥ ਰੱਖ ਲਏ ਤੇ ਕਿਹਾ, ਬਾਬਾ ਜੀ, ਇਹ ਕਿਵੇਂ ਦੀਆਂ ਗੱਲਾਂ ਕਰ ਰਹੇ ਹੋ? ਮੈਂ ਆਪਣੀਆਂ ਅੱਖਾਂ ਕਿਵੇਂ ਕਿਸੇ ਨੂੰ ਦੇ ਸਕਦਾ ਹਾਂ? ਫਿਰ ਮੈਂ ਇਸ ਦੁਨੀਆ ਨੂੰ ਕਾਹਦੇ ਨਾਲ ਵੇਖਾਂਗਾ? ਫਿਰ ਮੈਂ ਇਹ ਧਨ ਦੌਲਤ ਕੀ ਕਰਨਾ ਜੇ ਮੇਰੀਆਂ ਅੱਖਾਂ ਹੀ ਮੇਰੇ ਕੋਲ ਨਾ ਹੋਈਆਂ? ਇਹ ਤਾਂ ਬਹੁਤ ਅਣਮੋਲ ਹਨ, ਇਹ ਨਹੀਂ ਮੈਂ ਕਿਸੇ ਨੂੰ ਦੇ ਸਕਦਾ। ਮਹਾਤਮਾ ਨੇ ਕਿਹਾ, ਚੱਲ ਕੋਈ ਗੱਲ ਨਹੀਂ, ਇੱਕ ਅੱਖ ਹੀ ਦੇ ਦੇ। ਉਹ ਨੌਜਵਾਨ ਲੜਕੇ ਨੇ ਕਿਹਾ, ਮੈਂ ਆਪਣੀ ਇੱਕ ਅੱਖ ਵੀ ਕਿਸੇ ਨੂੰ ਨਹੀਂ ਦੇ ਸਕਦਾ। ਇਹ ਮੇਰੇ ਲਈ ਅਣਮੋਲ ਹਨ। ਇਹਨਾਂ ਦੇ ਨਾਲ ਮੇਰੀ ਸੁੰਦਰਤਾ ਹੈ, ਇਹਨਾਂ ਦੇ ਨਾਲ ਹੀ ਮੈਂ ਦੁਨੀਆ ਵੇਖ ਸਕਦਾ ਹਾਂ।
ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਪੁੱਤਰ ਜੇ ਤੇਰੀਆਂ ਅੱਖਾਂ ਤੇਰੇ ਲਈ ਇੰਨੀਆਂ ਅਨਮੋਲ ਹਨ, ਆਪਣੀ ਇੱਕ ਅੱਖ ਵੀ ਕਿਸੇ ਨੂੰ ਨਹੀਂ ਦੇ ਸਕਦਾ, ਇਹ ਫਿਰ ਬਾਕੀ ਤੇਰਾ ਸਰੀਰ ਬੇਕਾਰ ਕਿਵੇਂ ਹੋਇਆ? ਸਭ ਤੋਂ ਵੱਡੀ ਗੱਲ ਵੇਖ, ਜਿਹੜੀ ਤੇਰੀ ਬੁੱਧੀ ਹੈ ਕਿੰਨੀ ਕੀਮਤੀ ਹੋਵੇਗੀ, ਤੂੰ ਨਾਲ ਨਾਲ ਆਪਣੇ ਲਈ ਸਹੀ ਫੈਸਲਾ ਵੀ ਕਰ ਲਿਆ। ਆਪਣੀਆਂ ਅੱਖਾਂ ਕਿ ਤੂੰ ਕਿਸੇ ਨੂੰ ਨਹੀਂ ਦੇ ਸਕਦਾ, ਅੱਖਾਂ ਕਿਸੇ ਨੂੰ ਜੇ ਦੇ ਦਿੱਤੀਆਂ ਮੈਂ ਦੁਨੀਆ ਨੂੰ ਕਿੰਜ ਵੇਖਾਂਗਾ? ਕਹਿੰਦੇ ਫਕੀਰ ਜੀ ਦੀਆਂ ਗੱਲਾਂ ਇਹ ਸੁਣ ਕੇ ਲੜਕੇ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਤੇ ਫਕੀਰ ਜੀ ਨੂੰ ਕਹਿਣ ਲੱਗਾ, ਤੁਸੀਂ ਸਹੀ ਕਹਿੰਦੇ ਹੋ, ਮੈਂ ਇਹ ਸਾਰੀਆਂ ਗੱਲਾਂ ਨੂੰ ਸਮਝਦਾ ਹਾਂ। ਸੱਚ ਦੱਸਾਂ ਬਾਬਾ ਜੀ, ਮੈਂ ਆਪਣੇ ਜੀਵਨ ਦੇ ਵਿੱਚ ਬਹੁਤ ਕੁਝ ਕਰਨਾ ਚਾਹੁੰਦਾ, ਪਰ ਮੈਂ ਨਹੀਂ ਕਰ ਪਾ ਰਿਹਾ। ਇਸੇ ਕਰਕੇ ਮੈਂ ਇਹਨਾਂ ਕਾਮਯਾਬੀ ਨਾਕਾਮੀ ਦਾ ਦੋਸ਼ ਦੂਜਿਆਂ ਦੇ ਸਿਰ ਮੜ੍ਹਦਾ ਰਹਿੰਦਾ ਹਾਂ। ਕਦੇ ਆਪਣੇ ਮਾਪਿਆਂ ਨੂੰ ਦੋਸ਼ੀ ਠਹਿਰਾਉਂਦਾ ਹਾਂ ਤੇ ਕਦੇ ਦੋਸ਼ੀ ਪਰਮਾਤਮਾ ਨੂੰ ਠਹਿਰਾਉਂਦਾ ਹਾਂ, ਪਰ ਅਸਲੀਅਤ ਇਹ ਹੈ ਮੈਂ ਹੋਰ ਕੁਝ ਨਹੀਂ ਕਰ ਪਾ ਰਿਹਾ। ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਨਾਲ ਨਹੀਂ ਨਿਭਾ ਰਿਹਾ। ਮਹਾਂਪੁਰਖ ਜੀ ਕਹਿਣ ਲੱਗੇ ਕਿ ਪੁੱਤਰ, ਇਨਸਾਨ ਦਾ ਜਨਮ ਹੀ ਬੜਾ ਅਨਮੋਲ ਤੇ ਕੀਮਤੀ ਹੈ। ਜੋ ਤਾਕਤ ਪਰਮਾਤਮਾ ਨੇ ਤੈਨੂੰ ਦਿੱਤੀ ਹੈ ਕਿਸੇ ਹੋਰ ਕੋਲ ਨਹੀਂ। ਬਸ ਤੂੰ ਆਪਣੇ ਅੰਦਰ ਦੀ ਇਹ ਤਾਕਤ ਨੂੰ ਪਹਿਚਾਣ। ਪੁੱਤਰ, ਅਕਸਰ ਹੀ ਜੀਵਨ ਦੇ ਵਿੱਚ ਜਦੋਂ ਵੀ ਕੋਈ ਪਰੇਸ਼ਾਨੀ ਆਉਂਦੀ ਹੈ ਨਾ, ਜਾਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਪਾਉਂਦੇ, ਆਪਣੇ ਹਿੱਸੇ ਦੇ ਕੰਮਾਂ ਨੂੰ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੇ, ਤਾਂ ਅਕਸਰ ਹੀ ਅਸੀਂ ਦੂਜਿਆਂ ਨੂੰ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਹਾਂ। ਕਦੇ ਕਿਸਮਤ ਨੂੰ ਦੋਸ਼ ਦਿੰਦੇ, ਕਦੇ ਪਰਮਾਤਮਾ ਨੂੰ, ਤੇ ਕਦੇ ਅੰਦਰੋਂ ਅੰਦਰੀ ਹੀ ਆਪਣੇ ਆਪ ਨੂੰ ਕੋਸਦੇ ਰਹਿੰਦੇ ਹਾਂ। ਆਪਣੀਆਂ ਗਲਤੀਆਂ ਦਾ ਦੋਸ਼ ਦੂਜਿਆਂ ਸਿਰ ਮੜ੍ਹਦੇ ਰਹਿੰਦੇ ਹਾਂ। ਇੱਦਾਂ ਹੀ ਕਰਦਿਆਂ ਕਰਦਿਆਂ ਅਸੀਂ ਨੈਗੇਟਿਵਿਟੀ ਦੇ ਨਾਲ ਭਰ ਜਾਂਦੇ ਹਾਂ। ਇਹ ਨੈਗੇਟਿਵਿਟੀ ਸਾਡੇ ਉੱਤੇ ਇੰਨਾ ਕੁ ਪ੍ਰਭਾਵ ਪਾ ਦਿੰਦੀ ਹੈ, ਅਸੀਂ ਆਪਣੀ ਤਾਕਤ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਕਰ ਪਾਉਂਦੇ। ਪਰ ਪੁੱਤਰ, ਇਨਸਾਨ ਦੇ ਅੰਦਰ ਉਹ ਤਾਕਤ ਹੈ ਜਿਹਦੇ ਨਾਲ ਉਹ ਕੁਝ ਵੀ ਬਣਾ ਸਕਦਾ ਜੇ ਚਾਹਵੇ, ਮਿਟਾ ਸਕਦਾ ਜੇ ਬਣਾਵੇ ਤੇ ਬਣਾ ਸਕਦਾ, ਆਪਣੀ ਜ਼ਿੰਦਗੀ ਵਿੱਚ ਸਭ ਕੁਝ ਕਰ ਸਕਦਾ। ਬਸ ਤੂੰ ਆਪਣੇ ਵਿਚਾਰਾਂ ਵੱਲ ਧਿਆਨ ਦੇਣਾ ਹੈ ਤੇ ਨੈਗੇਟਿਵਿਟੀ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਨੀ ਹੈ। ਮਹਾਂਪੁਰਖਾਂ ਨੇ ਕਿਹਾ, ਅੱਜ ਤੋਂ ਆਪਣੀਆਂ ਇੰਦਰੀਆਂ ਨੂੰ ਸਿਖਲਾਈ ਦੇਣੀ ਸ਼ੁਰੂ ਕਰ। ਇਹ ਸਾਡੀਆਂ ਅੱਖਾਂ, ਨੱਕ, ਕੰਨ ਇਹ ਇੰਦਰੀਆਂ ਹਨ। ਜੇਕਰ ਅਸੀਂ ਇਹਨਾਂ ਨੂੰ ਸਿਖਲਾਈ ਦੇ ਦੇ ਕੇ, ਕਿਉਂਕਿ ਇਹਨਾਂ ਦੇ ਰਾਹੀਂ ਸਾਡੇ ਅੰਦਰ ਜਾਣਕਾਰੀ ਜਾਂਦੀ ਹੈ, ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੀਆਂ ਹਨ, ਸੁਣਦੀਆਂ ਹਨ, ਪੜ੍ਹਦੀਆਂ ਹਨ। ਇਹਨਾਂ ਚੀਜ਼ਾਂ ਰਾਹੀਂ ਜਾਣਕਾਰੀ ਜਦੋਂ ਸਾਡੇ ਅੰਦਰ ਜਾਂਦੀ ਹੈ, ਇਸ ਕਰਕੇ ਜੋ ਵੀ ਵੇਖਦਾ ਹੈ, ਜੋ ਵੀ ਸੁਣਦਾ ਹੈ, ਜੋ ਵੀ ਪੜ੍ਹਦਾ ਹੈ, ਚੰਗਾ ਪੜ੍ਹ, ਨੈਗੇਟਿਵਿਟੀ ਤੋਂ ਦੂਰ ਹੋ ਜਾ। ਨੈਗੇਟਿਵਿਟੀ ਵਿਚਾਰਾਂ ਨੂੰ ਜਿਹੜੇ ਹਨ ਉਹਨਾਂ ਨੂੰ ਮਨ ਵਿੱਚੋਂ ਕੱਢ ਹੀ ਦੇ ਤੇ ਨਾਮ ਸਿਮਰਨ ਵੱਲ ਵੀ ਧਿਆਨ ਲਗਾਉਣਾ ਸ਼ੁਰੂ ਕਰ ਦੇ। ਪਰਮਾਤਮਾ ਦਾ ਨਾਮ ਜਪ, ਜਿਹਦੇ ਨਾਲ ਤੇਰੇ ਅੰਦਰ ਮਾੜੇ ਫੁਰਨੇ ਤੇ ਮਾੜੀ ਨੈਗੇਟਿਵਿਟੀ ਨਹੀਂ ਜਾਵੇਗੀ। ਮਨ ਨੂੰ ਪਵਿੱਤਰ ਕਰ ਲੈ ਵਿਚਾਰਾਂ ਦੇ ਨਾਲ, ਸਹੀ ਸੋਚ, ਸਹੀ ਕੰਮ ਕਰ ਤੇ ਸਹੀ ਹੀ ਕਿਸੇ ਵੱਲ ਵੇਖ, ਕਿਉਂਕਿ ਜੋ ਸੋਚਦੇ ਹਾਂ, ਜੋ ਬੋਲਦੇ ਹਾਂ, ਅਸੀਂ ਉਹੀ ਬਣਦੇ ਜਾ ਰਹੇ ਹਾਂ। ਇਸ ਲਈ ਅੱਜ ਤੋਂ ਸਿਮਰਨ ਕਰਿਆ ਕਰ, gurbani ਦਾ ਪਾਠ ਕਰਿਆ ਕਰ, ਚੰਗੇ ਵਿਚਾਰ ਮਨ ਦੇ ਵਿੱਚ ਲੈ ਕੇ ਆ, ਆਪਣੀ ਜ਼ਿੰਦਗੀ ਵਿੱਚ ਕਲਪਨਾ ਜੋ ਵੀ ਕੀਤੀ ਹੈ, ਉਸ ਨੂੰ ਪ੍ਰਾਪਤ ਕਰਨ ਲਈ ਆਪਣੀ ਜਿੰਦ ਜਾਨ ਲਗਾ ਦੇ। ਆਪਣੇ ਆਪ ਨੂੰ ਪੋਜ਼ੀਟਿਵ ਐਨਰਜੀ ਦੇ ਨਾਲ ਭਰ ਦੇ। ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰ। ਪਰਮਾਤਮਾ ਜੀ ਨੇ ਸਾਨੂੰ ਬੜਾ ਕੁਝ ਦਿੱਤਾ ਹੈ। ਸੋਹਣਾ ਸਰੀਰ, ਰੰਗ ਰੂਪ, ਕੱਦ ਕਾਠ, ਸਾਰੀਆਂ ਚੀਜ਼ਾਂ ਵੇਖ ਕਿੰਨੀਆਂ ਬੇਸ਼ਕੀਮਤੀ ਹਨ। ਫਿਰ ਵੇਖੀਂ ਤੂੰ ਆਪਣੇ ਅੰਦਰ ਵਿੱਚ ਕੋਈ ਵੀ ਮਾੜੀ ਊਰਜਾ ਦਾ ਵਾਸ ਨਹੀਂ ਵੇਖੇਂਗਾ, ਹਮੇਸ਼ਾ ਪੋਜ਼ੀਟਿਵ ਸੋਚ ਵਾਲਾ ਬਣ ਜਾਵੇਂਗਾ, ਜਿਸ ਦੇ ਨਾਲ ਤੇਰੇ ਮਨ ਦੇ ਵਿਚਾਰ ਚੰਗੇ ਹੋ ਜਾਣਗੇ। ਤੂੰ ਕੰਮ ਕਰਨ ਵੱਲ ਧਿਆਨ ਦੇਵੇਂਗਾ, ਤੇਰੀਆਂ ਪਰੇਸ਼ਾਨੀਆਂ ਦਾ ਅੰਤ ਆਪਣੇ ਆਪ ਹੀ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਪਰਮਾਤਮਾ ਜੀ ਨੇ ਸਾਨੂੰ ਹਰ ਇੱਕ ਚੀਜ਼ ਪਰਫੈਕਟ ਦਿੱਤੀ ਹੈ। ਅਸੀਂ ਜੇਕਰ ਹਰ ਵੇਲੇ ਉਸ ਦਾ ਸ਼ੁਕਰਾਨਾ ਕਰੀਏ ਤੇ ਪਰਮਾਤਮਾ ਜੀ ਦਾ ਨਾਮ ਸਿਮਰਨ ਕਰੀਏ, ਸਭ ਕੁਝ ਸਾਡੇ ਪੈਰਾਂ ਹੇਠ ਹੋਵੇਗਾ। ਭਾਵ ਕਿ ਇਹ ਦੌਲਤ ਸ਼ੋਹਰਤ ਸਾਡੇ ਕਿਸੇ ਵੀ ਕੰਮ ਦੀ ਨਹੀਂ ਹੋਵੇਗੀ। ਸਾਨੂੰ ਸਿਰਫ ਪਰਮਾਤਮਾ ਜੀ ਦੇ ਨਾਲ ਪਿਆਰ ਹੋ ਜਾਵੇਗਾ ਤੇ ਫਿਰ ਪਰਮਾਤਮਾ ਜੀ ਸਾਡੀ ਖਾਲੀ ਝੋਲੀਆਂ ਨੂੰ ਵੀ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।